ਕਾਂਗਰਸ ਪਾਰਟੀ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਾਂਗਰਸ ਪਾਰਟੀ ਜ਼ਿੰਦਾਬਾਦ!
ਇਤਿਹਾਸ ਇੱਕ ਸੌ ਅਠੱਤੀ ਸਾਲ ਪਹਿਲਾਂ ਇਹਦੀ ਸਥਾਪਨਾ ਦਿਵਸ ਮਨਾਉਂਦੇ ਹੋਏ ਅਸੀਂ ਕਾਂਗਰਸ ਦਫ਼ਤਰ 'ਚ ਨਹੀਂ, ਪੂਰੇ ਹਿੰਦੁਸਤਾਨ ਦੇ ਵਿੱਚ ਇਹ ਸਥਾਪਨਾ ਦਿਵਸ ਮਨਾਇਆ ਜਾ ਰਿਹਾ ਹੈ। ਬਹੁਤ ਸਿਹਰਾ ਜਿਹੜਾ, ਬਹੁਤ ਸਾਰਾ ਸਿਹਰਾ ਹੈ, ਉਹ ਕਾਂਗਰਸ ਪਾਰਟੀ ਨੂੰ ਦਿੱਤਾ ਜਾਂਦਾ ਹੈ। ਲਗਭਗ ਸੱਠ ਪੈਂਹਠ ਸਾਲ ਕਾਂਗਰਸ ਪਾਰਟੀ ਨੇ ਹਿੰਦੁਸਤਾਨ ਦੇ ਵਿੱਚ ਰਾਜ ਕੀਤਾ ਔਰ ਗਰੀਬ ਗੁਰਬੇ ਦਾ, ਇਹ ਗਰੀਬ ਗੁਰਬੇ ਦੀ ਪਾਰਟੀ ਹੈ।
ਪਠਾਨਕੋਟ ਵਿਖੇ ਮਨਾਇਆ ਗਿਆ ਕਾਂਗਰਸ ਸਥਾਪਨਾ ਦਿਵਸ। ਦੱਸ ਦੇਈਏ, ਜਿੱਥੇ ਸਾਰੇ ਭਾਰਤ ਵਿੱਚ ਕਾਂਗਰਸ ਸਥਾਪਨਾ ਦਿਵਸ ਮਨਾਇਆ ਜਾ ਰਿਹਾ ਹੈ, ਉਸੇ ਕੜੀ ਵਿੱਚ ਪਠਾਨਕੋਟ ਵਿਖੇ ਵੀ ਕਾਂਗਰਸ ਸਥਾਪਨਾ ਦਿਵਸ ਕਾਂਗਰਸ ਪਾਰਟੀ ਦੇ ਮੈਂਬਰਾਂ ਵੱਲੋਂ ਮਨਾਇਆ ਗਿਆ, ਜਿੱਥੇ ਮੌਕੇ ਤੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਜ਼ਿਲ੍ਹਾ ਕਾਂਗਰਸ ਰਾਕੇਸ਼ ਬਬਲੀ ਵੀ ਮੌਜੂਦ ਰਹੇ ਅਤੇ ਕਾਂਗਰਸ ਪਾਰਟੀ ਦੇ ਮੈਂਬਰਾਂ ਸਣੇ ਮਹਾਤਮਾ ਗਾਂਧੀ ਨੂੰ ਫੁੱਲਾਂ ਦੀ ਮਾਲਾ ਅਰਪਿਤ ਕਰਕੇ ਸ਼ਰਧਾਂਜਲੀ ਦਿੱਤੀ। ਇਸ ਮੌਕੇ ਤੇ ਉਹਨਾਂ ਨੇ ਗੱਲਬਾਤ ਕਰਦੇ ਜਾਣਕਾਰੀ ਸਾਂਝਾ ਕੀਤੀ। ਆਓ ਦੇਖਦੇ ਹਾਂ ਇਹ ਖਾਸ ਰਿਪੋਰਟ।
ਅੱਜ ਅਸੀਂ ਕਾਂਗਰਸ ਦੇ ਦਫ਼ਤਰ ਦੇ ਵਿੱਚ ਕਾਂਗਰਸ ਦਾ ਸਥਾਪਨਾ ਦਿਵਸ ਮਨਾ ਰਹੇ ਹਾਂ। ਸਭ ਤੋਂ ਪਹਿਲਾਂ ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਨੂੰ ਮਾਲਾ ਅਰਪਣ ਕਰਕੇ ਦੀ ਸ਼ੁਰੂਆਤ ਕੀਤੀ ਗਈ ਤੇ ਫਿਰ ਅਸੀਂ ਸ਼ਰਧਾਂਜਲੀ ਦਫ਼ਤਰ ਕਾਂਗਰਸ ਦਿੱਤੀ ਸਾਰੇ ਆਪਣੇ ਪੂਰਵਜਾਂ ਨੂੰ। ਉਹ ਅੱਜ ਸਥਾਪਨਾ ਦਿਵਸ ਮਨਾਉਂਦੇ ਹੋਏ ਅਸੀਂ ਕਾਂਗਰਸ ਦਫ਼ਤਰ 'ਚ ਨਹੀਂ, ਪੂਰੇ ਹਿੰਦੁਸਤਾਨ ਦੇ ਵਿੱਚ ਇਹ ਸਥਾਪਨਾ ਦਿਵਸ ਮਨਾਇਆ ਜਾ ਰਿਹਾ ਹੈ। ਸਾਨੂੰ ਇਸ ਗੱਲ ਦਾ ਬੜਾ ਫਖਰ ਹੈ ਔਰ ਮਾਣ ਹੈ ਭਈ ਅਸੀਂ ਉਸ ਪਾਰਟੀ ਦੇ ਸਿਪਾਹੀ ਹਾਂ ਜਿਸ ਨੇ ਹਿੰਦੁਸਤਾਨ ਦੀ ਆਜ਼ਾਦੀ ਦੇ ਵਿੱਚ ਅਹਿਮ ਰੋਲ ਅਦਾ ਕੀਤਾ। ਇਹ ਕੋਈ ਛੋਟੀ ਗੱਲ ਨਹੀਂ ਹੈ ਕਿ ਉਸ ਪਰਿਵਾਰ ਦੇ ਔਰ ਸੈਕੂਲਰ ਪਾਰਟੀ ਦੇ ਸਦੱਸਿਆ ਅਸੀਂ ਜਿਸ ਨੇ ਹਿੰਦੁਸਤਾਨ ਦੀ ਆਜ਼ਾਦੀ ਦਾ ਰੋਲ ਅਦਾ ਕੀਤਾ, ਬਹੁਤ ਸੁਚੱਜੇ ਢੰਗ ਨਾਲ ਇਹਦਾ ਆਜ਼ਾਦੀ ਤੋਂ ਬਾਅਦ ਪ੍ਰਬੰਧ ਵੀ ਕੀਤਾ। ਅੱਜ ਹਿੰਦੁਸਤਾਨ ਪੂਰੇ ਵਿਸ਼ਵ ਦੇ ਵਿੱਚ ਇੱਕ ਸ਼ਕਤੀ ਬਣ ਚੁੱਕੀ ਹੈ। ਉਹਦਾ ਬਹੁਤ ਸਿਹਰਾ ਜਿਹੜਾ, ਬਹੁਤ ਸਾਰਾ ਸਿਹਰਾ ਹੈ, ਉਹ ਕਾਂਗਰਸ ਪਾਰਟੀ ਨੂੰ ਦਿੱਤਾ ਜਾਂਦਾ ਹੈ। ਲਗਭਗ ਸੱਠ ਪੈਂਹਠ ਸਾਲ ਕਾਂਗਰਸ ਪਾਰਟੀ ਨੇ ਹਿੰਦੁਸਤਾਨ ਦੇ ਵਿੱਚ ਰਾਜ ਕੀਤਾ ਔਰ ਗਰੀਬ ਗੁਰਬੇ ਦਾ, ਇਹ ਗਰੀਬ ਗੁਰਬੇ ਦੀ ਪਾਰਟੀ ਹੈ, ਲਾਚਾਰ ਦੀ ਪਾਰਟੀ ਹੈ। ਸਾਡਾ ਏਮ ਹੈ ਭਈ ਲਾਸਟ ਪੰਕਤੀ ਦੇ ਵਿੱਚ ਬੈਠੇ ਇਨਸਾਨ ਦੇ ਵਿੱਚ ਵੀ ਉਹਦੀ ਮਦਦ, ਉਹਦੀ ਹਾਜ਼ਰੀ ਹਿੰਦੁਸਤਾਨ ਦੇ ਬੁਨਿਆਦ ਦੇ ਵਿੱਚ ਹੋਵੇ, ਤਾਂ ਜੋ ਅਸੀਂ ਆਨੰਦਪੂਰਵਕ ਆਪਣੀ ਆਜ਼ਾਦੀ ਦਾ ਆਨੰਦ ਮਾਣ ਸਕੀਏ। ਇਹਨਾਂ ਸ਼ਬਦਾਂ ਦੇ ਨਾਲ ਮੈਂ ਆਪਣੇ ਪੂਰਵਜਾਂ ਦਾ, ਮਹਾਤਮਾ ਗਾਂਧੀ ਜੀ ਦਾ, ਜਵਾਹਰ ਲਾਲ ਨਹਿਰੂ ਜੀ ਦਾ, ਸੁਭਾਸ਼ ਚੰਦਰ ਬੋਸ ਜੀ ਦਾ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ, ਸ਼੍ਰੀਮਤੀ ਇੰਦਰਾ ਗਾਂਧੀ ਜੀ ਦਾ, ਰਾ- ਰਾਜੀਵ ਗਾਂਧੀ ਜੀ ਦਾ, ਸਾਰਿਆਂ ਦਾ ਮੈਂ ਦਿਲੋਂ, ਤਹਿ ਦਿਲੋਂ ਤੋਂ ਧੰਨਵਾਦੀ ਹਾਂ ਕਿ ਸਾਨੂੰ ਉਸ ਪਾਰਟੀ ਦੀ ਸੇਵਾ ਕਰਨ ਦਾ, ਹਿੰਦੁਸਤਾਨ ਦੀ ਸੇਵਾ ਕਰਨ ਦਾ, ਜਨਤਾ ਜਨਾਰਦਨ ਦੀ ਸੇਵਾ ਕਰਨ ਦਾ ਸਾਨੂੰ ਹੰਸ ਮਾਣ ਹਾਸਲ ਹੈ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।